ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਅਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਚੱਲੇ ਹਾਂ ਜੀ ਆਪਣੇ ਨਾਨਕਿਆਂ ਨੂੰ। ਉੱਥੇ ਇੱਕ ਮੈਰਿਜ ਫੰਕਸ਼ਨ ਹੈਗਾ, ਮੈਂ ਪਿਛਲੀ ਵੀਡੀਓ ਵਿੱਚ ਵੀ ਦੱਸਿਆ ਹੋਇਆ ਤੁਹਾਨੂੰ ਸਾਰਿਆਂ ਨੂੰ। ਤੇ ਤੁਹਾਡੀ ਸੁੱਖੋ ਭੈਣ ਜੀ ਨੂੰ ਨਾਲ ਲੈ ਕੇ ਉੱਥੇ ਪਹੁੰਚਣਾ। ਹੁਣ ਲੇਟ ਹੋ ਗਏ ਥੋੜ੍ਹੇ ਜਿਹਾ, ਮਾਮੀ ਵੇਟ ਕਰ ਰਹੀ ਹੈ। ਤੇ ਉੱਥੇ ਜਾ ਕੇ ਦੇਖਦੇ ਹਾਂ ਤੁਹਾਨੂੰ ਪਹਾੜੀ ਵਿਆਹ ਏ ਜਿਹੜਾ ਉਹ ਆਪਾਂ ਦਿਖਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗੇ, ਜਿੰਨਾ ਕੁ ਸਾਤੇ ਦਿਖਾ ਹੋਇਆ। ਤੇ ਕਿਵੇਂ ਕਿਵੇਂ ਉਹਨਾਂ ਦੇ ਰੀਤੀ ਰਿਵਾਜ ਨੇ, ਸਾਰਾ ਕੁਝ ਦੱਸਾਂਗੇ ਆਪਾਂ। ਮੇਰਾ ਪੁੱਤ ਪੂਰਾ ਰੈਡੀ ਹੋਇਆ ਵਾ। ਮੇਰੇ ਪੁੱਤ ਨੇ ਮੈਨੂੰ ਘੜੀ ਵੀ ਲਿਆ ਕੇ ਦਿੱਤੀ, ਮੁੰਦੀ ਵੀ ਲਿਆ ਕੇ ਦਿੱਤੀ। ਕਹਿੰਦੀ ਪਾਪਾ ਇਹ ਪਾ ਜਾਓ, ਮੇਰੇ ਨਾਲ ਵੀ ਜਾਣ ਨੂੰ ਤਿਆਰ ਫਿਰਦੀ ਆ। ਕਹਿੰਦੀ ਮੈਂ ਵੀ ਜੁੱਤੀ ਪਾ ਲਈ, ਦਿਖਾ ਦਿਓ ਜੀ ਵਿੱਚ ਨੂੰ ਵੀ ਮੈਂ ਵਿੱਚ ਸੋਹਣੀ ਲੱਗਦੀ। ਕਹਿੰਦੀ ਮੈਂ ਸਤਿ ਸ਼੍ਰੀ ਅਕਾਲ ਨਹੀਂ ਬਣਾਈ ਦਾ ਪੁੱਤ, ਹਾਲ ਤੱਕ ਦੇਖ ਲੈ। ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾ ਦੇ। ਸਤਿ ਸ਼੍ਰੀ ਅਕਾਲ ਨਹੀਂ ਬੁਲਾਉਣੀ ਪੀਤੀ ਦੇਖੋ ਨਾ ਉਹਦੇ। ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾਓ, ਬੁਲਾਓ ਸਤਿ ਸ਼੍ਰੀ ਅਕਾਲ ਬੁਲਾਓ। ਨਹੀਂ ਬੁਲਾਉਣੀ ਫਿਰ ਮੈਂ ਲੈ ਕੇ ਨਹੀਂ ਜਾਣੀ, ਮੈਂ ਲੈ ਕੇ ਨਹੀਂ ਜਾਣੀ, ਬਾਹਰ ਫਿਰ ਮੈਂ ਚੱਲਿਆ। ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾਓ, ਸਤਿ ਸ਼੍ਰੀ ਅਕਾਲ ਬੁਲਾ ਦਿਓ। ਨਾ ਜੀ, ਕਹਿੰਦੀ ਪਹਿਲਾਂ ਮੈਂ ਤਿਆਰ ਹੋ ਜਾਵਾਂ ਫਿਰ ਬੁਲਾਉਂਗੀ ਸਤਿ ਸ਼੍ਰੀ ਅਕਾਲ। ਕਿੱਧਰ ਗਏ ਸੁਖਵੀਰ? ਅੱਛਾ ਰੈਡੀ ਆ ਸਾਰਾ ਕੁਛ। ਤੇ ਮੇਰੇ ਜਿਹੜੇ ਕੱਪੜੇ ਹੈਗੇ ਆ ਇਹ ਹੈਗੇ ਗਿੱਲੇ, ਪ੍ਰੈਸ ਪ੍ਰੋਸ ਉੱਥੀ ਵੱਜੂਗੀ ਜਾ ਕੇ। ਮੈਂ ਤਿੰਨ ਕੁ ਦਿਨ ਪਹਿਲਾਂ ਕਿਹਾ ਤਾਂ ਕਹਿੰਦੇ ਦਿਮਾਗ ਚੋਂ ਨਿਕਲ ਗਿਆ, ਫਿਰ ਰੱਖਣੀ ਹੋ ਜਾਂਦਾ ਹੁੰਦਾ ਕਿਤੇ ਨਾ ਕਿਤੇ। ਹਾਂਜੀ
ਛੇਤੀ ਆ ਜਿਓ ਭਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਛੇਤੀ ਆ ਜਿਓ।
ਅੱਛਾ ਤੂੰ ਹੀ ਆ ਮੇਰੇ ਮਗਰ ਮਗਰ ਹੋ ਗਈ ਵੀ ਇਹ ਜਾਣ ਨੂੰ ਤਿਆਰ ਹੈ ਕੰਮ।
ਦੇਖੀ ਹਾਏ, ਤੂੰ ਆਏ ਕਰ ਫਿਰ, ਤੂੰ ਰਹਿ ਜਾ, ਮੈਂ ਤੇ ਪਾਪਾ ਜਾਣੇ ਰੋਪੜ ਨੂੰ। ਮੈਂ ਜਾਣਾ, ਤੂੰ ਨਾ ਜਾ।
ਹਾਂ
ਨਹੀਂ, ਤੂੰ ਪੁੱਛ ਪਾਪਾ ਨੂੰ ਕਿ ਮੈਂ ਜਾ ਸਕਦੀ ਹਾਂ, ਪੁੱਛ ਕਿ ਮੈਂ ਰੋਪੜ ਨੂੰ ਜਾ ਸਕਦੀ ਹਾਂ।
ਕਿ ਪਾਪਾ ਪਲੀਜ਼।
ਪਲੀਜ਼ ਕਹਿ ਦੇ ਪਾਪਾ ਨੂੰ, ਪਲੀਜ਼। ਅੱਖਾਂ ਕਰਕੇ ਪਲੀਜ਼।
ਕਿਆ ਖੋ ਪੀਤੀ ਕਿਆ ਖੁੱਲ ਗਿਆ।
ਵੀ ਜੁੱਤੀ ਖੋਲ ਦੋ, ਵੀ ਜੁੱਤੀ ਖੋਲ ਦੋ, ਆਈ ਕਹਿੰਦੀ ਆ।
ਹਾਂ ਮਿਲੋ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈਆਂ ਦੀ ਰੋਟੀ ਰਾਟੀ ਦਾ ਧਿਆਨ ਰੱਖੀ ਹੈ।
ਉਹ ਤਾਂ ਠੀਕ ਹੈ, ਘਰ ਦੀ ਵਰਦੀ ਵੀ ਲੈ ਕੇ ਆਉਣੀ ਸੀ।
ਯੂਨੀਫਾਰਮ ਵਿੱਕੀ ਨੂੰ ਭੇਜ ਦੇ ਵੇਲੇ ਕੁ ਵੇਲੇ ਜੇ
ਹਾਂ, ਉਹ ਸਾਰੀ ਫਟ ਗਈ।
ਕੋਈ ਲਿਆ ਦੂੰਗਾ। ਹਾਂ ਕਿੱਥੇ ਨੂੰ ਉਂਗਲੀ ਫੜ ਕੇ ਕਹਿੰਦੀ ਚਲੋ ਜੀ ਕਿੱਧਰ ਜਾਣਾ ਹੁਣ।
ਨਾ ਜਾ ਤਾਂ ਅਸੀਂ
ਖੜ੍ਹ ਜਾ ਪਹਿਲਾਂ ਸੁਖਵੀਰ ਨੂੰ ਬਾਅਦ ਚ ਮਿਲਾਉਂਦਾ ਜੀ ਮੈਂ। ਹਾਂ ਕਿੱਧਰ ਜਾਣਾ ਮੇਰੇ ਪੁੱਤ ਨੇ? ਕਿੱਥੇ ਨੂੰ ਕਿੱਥੇ ਨੂੰ? ਹਾਂ ਅੱਛਾ ਇਹ ਆਹ ਜੁੱਤੀ ਲੈ ਕੇ ਜਾਵਾਂ ਕੁੜਤੇ ਪਜਾਮੇ ਕਾ ਪਾਉਣੀ ਜਿਹੜੀ। ਅੱਛਾ ਨਹੀਂ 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 ਆ ਜਾ, ਬਾਏ ਬਾਏ ਬਾਏ, ਬਸ ਹਾਲ ਨਹੀਂ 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 ਆ ਜਾ ਇੱਧਰੋਂ ਆ ਜਾ।
ਲੈਣਾ ਤਾਂ ਕੁਛ ਨਹੀਂ ਹੁੰਦਾ, ਉਹ ਹੁੰਦਾ ਬਸ ਵੀ ਕੋਲ ਹੋਵੇ ਬੰਦਾ, ਟੈਨਸ਼ਨ ਨਹੀਂ।
ਤਾਂ ਸਤਿ ਸ੍ਰੀ ਅਕਾਲ ਬੁਲਾਈ ਉਹਨੂੰ ਵੀਰੇ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਛਾ ਜਿੱਕਣਾ ਪਹਾੜੀ ਭੰਗੜਾ ਪਾਉਂਦੇ ਹੁੰਦੇ ਨਾ ਐ ਜੇ ਕਰਕੇ ਉੱਕਣਾ ਪਾਉਣਾ ਭੰਗੜਾ, ਠੀਕ ਹੈ।
ਬਸ ਤੁਸੀਂ ਨੱਚਿਓ ਆਏ, ਮੈਂ ਕੱਢ ਕੇ ਦੇਖੂੰਗੀ,
ਚੱਲ ਵੀਡੀਓ ਤਾਂ ਬਣਾਉਂਗੀ ਮੇਰੀ ਫਿਰ।
ਪਤਾ ਕਿਆ ਹੁੰਦਾ ਹੈ?
ਬਣਾ ਦੂੰਗੀ।
ਨਹੀਂ, ਜਿਹੜੇ ਨਾ ਆਸ ਪੜੋਸ ਵਾਲੇ ਹੁੰਦੇ, ਰਿਸ਼ਤੇਦਾਰ ਹੁੰਦੇ, ਉਹ ਆਏ ਸਰਕਲ ਬਣਾ ਕੇ ਬੈਠਦੇ ਆ।
ਹੂੰ ਹੂੰ
ਜਿਹੜੀ ਨਵੀਂ ਬਹੂ ਹੁੰਦੀ ਆ, ਉਹ ਨੱਚਦੀ ਹੁੰਦੀ ਆ, ਸੋਨੇ ਦੀ ਉਹਨੇ ਨੱਥ ਪਾਈ ਵੀ ਹੁੰਦੀ ਆ, ਲਾਲ ਲਿਪਸਟਿਕ ਲਾਈ ਵੀ ਹੁੰਦੀ ਆ। ਅਗਲੇ ਦਿਨ ਜਦ ਉਹ ਵਿਆਹ- ਮਤਲਬ ਅਗਲੇ ਦਿਨ ਉਹਨਾਂ ਦੇ ਮੱਥੇ ਟੇਕਦੇ ਹੁੰਦੇ ਆ। ਕਿੰਨੇ ਸੋਹਣੇ ਲੱਗਦੇ ਨੇ
ਚੱਲ
ਚੱਲੀ ਕੁੜੀ ਦੁਬਈ ਨੂੰ।
ਨੱਚ।
ਹਾਂ, ਸਾਡੀ ਦੁਬਈ ਹੋ ਗਈ ਜੀ ਸਟਾਰਟ, ਸਾਡੀ ਦੁਬਈ।
ਬੜਾ ਭਾਈ ਤਾਂ ਜਾਣਾ ਨਹੀਂ, ਪਹਾੜੇ ਸੇ ਗੇੜ ਮਾਰ
ਪਰ ਕੱਪੜੇ ਉਹੀ ਆ।
ਕੱਪੜੇ ਹੋਈ ਆ ਸਾਰੇ, ਉਹੀ ਲੈ ਕੇ ਜਾਣੇ ਜੀ। ਤੇ ਨਾ ਆਪਾਂ ਹੱਥ ਚੜ ਜਾਣੀ ਤੇ ਉਂਗਲੀ ਚੜ ਜਾਣੀ ਵਿੱਚ ਥੱਲੇ।
ਏ ਨਾ। ਨਾ।
ਚਲੋ ਜੀ ਫਿਰ ਬਾਏ। ਚਲੋ ਜੀ, ਮਿਲਦੇ ਜਾ ਕੇ।
ਇਹਨੂੰ ਲਵਾ ਕੇ ਲਿਆਉਣਾ।
ਹੁਣ ਅਸੀਂ ਥੋੜ੍ਹਾ ਜਿਹਾ ਮਾਸੀ ਕੋਲ ਜਾਣਾ ਕਹਾਂ ਜੀ। ਮਾਸੀ ਦੇ ਕੋਲ ਤੇ ਅਸੀਂ ਥੋੜ੍ਹਾ ਜਿਹਾ ਸਮਾਨ ਚੱਕਣਾ ਜੀ। ਉੱਪਰ ਮਾਮੇ ਦਾ ਮੁੰਡਾ ਗਿਆ ਵਾ ਜਿਹੜਾ, ਉਹਦਾ ਕੋਟ ਆ ਜੀ ਉੱਥੇ।
ਆ ਵਿੱਕੀ ਸਿੰਘ ਮੰਗਣ ਖੜੀ ਹੈ।
ਹਾਂਜੀ ਬੰਗ ਜੀ, ਕੀ ਹਾਲ ਹੈ ਜੀ?
ਇਹ ਰਮਾਉਣ ਦਾ ਠੀਕ ਚੱਲ ਤੂੰ ਚੜੇ ਜਾਵੇ, ਰਮਾਉਣ ਦਾ ਠੀਕ ਜਾ ਵੀ ਰੋਕ।
ਹਾਂ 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 ਚਲੋ ਠੀਕ ਹੈ ਜੀ ਫਿਰ, ਓਕੇ ਬਾਏ।
ਹਾਂ
ਆ ਕੱਢਤਾ।
ਕੁੱਤਾ ਦਾ ਤੋੜਤਾ ਸਾਰਾ ਕੁਝ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਬੋਲੀ ਨਹੀਂ ਹੈਗੀ ਅੱਜ।
ਚਲੋ
ਗਏ ਅੱਜ ਇੱਧਰ।
ਲਓ ਜੀ, ਪਹੁੰਚ ਗਏ ਜੀ ਆਪਾਂ ਮਾਸੀ ਦੇ ਕੋਲ। ਮਾਸੀ ਪੈਰੀ ਪੈਣਾ।
ਅਸੀਂ ਵੀ ਭੇਜੀ ਕਰਦੇ ਵੀਡੀਓ ਹੁਣ।
ਜੀ।
ਕਿਹਨੂੰ ਭੇਜੇਗਾ ਦਾ ਵੀਡੀਓ? ਹਾਂ ਹਾਂ,
ਇਹ ਮੇਰਾ ਪਾਪਾ
ਸਤਿ ਸ਼੍ਰੀ ਅਕਾਲ।
ਮੈਂ ਕਿਹਾ ਪ੍ਰਸ਼ਾਦਾ ਲੱਗੀ ਵੀ ਛਕਣ ਹੈ।
ਹਾਂ ਹਾਂ।
ਅੱਛਾ, ਸਤਿ ਸ਼੍ਰੀ ਅਕਾਲ ਬੁਲਾਓ ਪਹਿਲਾਂ, ਸਤਿ ਸ਼੍ਰੀ ਅਕਾਲ ਬੁਲਾਓ ਪਹਿਲਾਂ, ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ ਜੀ।
ਐ ਮੇਰੇ ਪੁੱਤ, ਓਏ ਮੇਰਾ ਸੋਹਣਾ ਕਾਕਾ ਆਏ, ਮੇਰਾ ਸੋਹਣਾ ਕਾਕਾ। ਐ ਕੀ ਹਾਲ ਹੈ ਫਿਰ? ਮੇਰੇ ਕੋ ਮੂੰਹ ਬਣ ਜਾਣਾ ਤਾਂ ਹੁਣ ਹੈ। ਆ ਲਿਆ ਚੀਜੀ ਜਾਂ ਹੁਣ ਤੈਨੂੰ ਚੀਜੀ ਕੋ ਪੈਸੇ ਦੇ ਦਿੱਤੇ ਬਸ, ਠੀਕ ਹੈ ਨਾ? ਹੈਂ, ਚੀਜੀ ਦੇ ਦੇ ਬਸ। ਮੈਂ ਰਾਤ 'ਚ ਗੱਡੀ ਨਹੀਂ ਰੋਕੀ, ਮੈਂ ਭੁੱਲ ਗਿਆ, ਮੈਂ ਸੋਚਦਾ ਹੀ ਆਈ ਗਿਆ ਬਸ। ਹੈਂ, ਕਿਆ ਹੋਇਆ?
ਮੈਨੂੰ ਪੈਸੇ ਕਿਉਂ ਨਹੀਂ ਦਿੱਤੇ?
ਆ ਮੈਂ ਦਿੱਤੇ ਦੀਦੀ ਨੂੰ ਇਹਦੇ। ਦੀਦੀ ਲਿਆਉਂਗੀ ਇਹਦੇ ਵੀ ਲੈ ਦੋ ਹੀ ਚੀਜ਼ਾਂ ਹੋਣਗੀਆਂ ਫਿਰ, ਦੋ ਹੀ ਲਿਆਇਓ ਤੁਸੀਂ, ਦੋ ਹੀ ਜਾਣੇ ਆ।
ਇੱਕ ਦੋ ਹੀ ਚੀਜ਼ਾਂ ਆ ਰਹੀਆਂ। ਨਹੀਂ, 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 ਮੈਂ ਤਾਂ ਆਪਣੀ ਦੋ ਚੀਜ਼ਾਂ ਲੈਣੀ ਹੈ, ਵੀ ਦੋ ਚੀਜ਼ਾਂ।
ਅੱਛਾ ਚੱਲ ਹੈਗੀਆਂ ਦੋ ਦੋ, ਫਿਰ ਮੈਂ ਹੋਰ ਦੇ ਦੂੰਗਾ ਤੈਨੂੰ, ਹੋਰ ਦੇ ਦੂੰਗਾ। ਚੱਲ ਉਹ ਖੜਾ ਜਾ, ਖੜਾ ਜਾ, ਖੜਾ ਜਾ, ਖੜਾ ਜਾ, ਖੜਾ।
ਲੈ ਚਾਹ ਪੀ ਤੂੰ, ਲੈ ਦੋ ਮਿੰਟ।
ਲਿਆਓ ਭਾਈ ਪਾਣੀ ਫੜਾਓ। ਹੋਰ ਫਿਰ ਮਾਸੀ
ਹਾਂ, ਬਸ ਰੋਟੀ ਖਾ ਲਈ।
ਨਹੀਂ ਨਹੀਂ, ਕੁਛ ਨਹੀਂ ਲੈਣਾ।
ਪ੍ਰਸ਼ਾਦਾ ਤਾਂ ਛਕ ਲਿਆ?
ਸਤਿ ਸ਼੍ਰੀ ਅਕਾਲ ਜੀ।
ਹਾਂ, ਪ੍ਰਸ਼ਾਦਾ ਤਾਂ ਛਕ ਲਿਆ, ਚੱਲ ਚੱਲੀਏ ਤੇਰੇ ਪੇਕਿਆਂ ਨੂੰ।
ਮੁੜੇ ਹੁਣ ਮਾਸੀ ਤੂੰ ਨੀ ਛੇਤੀ ਦੇਖੀ ਦੇਖੀ ਆਈ ਵਾਰ ਨਾ ਕਰ ਦਿੰਦੀ ਆ।
ਇਹ ਨਹੀਂ
ਮੈਂ ਕਹਿ ਦਿੰਦੀ ਮਾਸੀ ਨੂੰ ਕਹਿਣਾ ਨਹੀਂ, ਫੇਰ ਕਹਿ ਹੋ ਜਾਂਦਾ।
ਫਿਰ ਕਾਹਦਾ ਤੁਸੀਂ?
ਪਰਸੋਂ ਸਾਜਰੇ ਮੁੜੇ ਆਉਣਾ ਆਪਣੇ ਵਿਆਹ ਤੇ, ਵਿਆਹ ਹੈ ਉਹਨਾਂ ਦੇ ਜਿਹਦੇ ਤੇ ਆਪਾਂ ਸੰਗਤਰੇ ਲੈ ਕੇ ਉਹ ਲੈ ਕੇ ਆਏ ਤੇ ਆਦਾ।
ਅੱਛਾ
ਹਾਂ, ਉਹ ਕਹਿੰਦੇ ਮਾਸੀ ਨੂੰ ਜ਼ਰੂਰ ਲੈ ਕੇ ਆਇਓ ਆਪਣੀ ਨੂੰ।
ਆ ਕਿੰਨਾ ਮੋਟਾ ਵੀ ਹੋ ਗਿਆ।
ਹੈ ਮਾਸੀ?
ਅੱਛਾ,
ਹਾਂ, ਮੁੜੇ ਆਉਣਾ ਪਰ
ਚੱਲੀਏ?
ਮੇਰੇ ਕੋਲ ਜਾਣਾ
ਉਹਦਾ ਕੰਮ
ਹੂੰ
ਤੁਸੀਂ ਤੁਸੀਂ ਉਹ ਜਾਇਓ।
ਤੁਸੀਂ ਉਹ ਭੰਗੜੇ ਪਾਇਆ ਹੋ ਹੈਂ?
ਹਾਂ, ਮੈਂ ਮੈਂ ਪੈਰਾ ਕਰਕੇ
ਉੱਥੇ ਕਾਹਦੇ ਜਾਣਾ? ਪੈਰਾਂ ਨਾਲ ਕਿਆ ਕਰਨਾ ਮਾਸੀ ਦਾ?
ਕਿੱਧਰ ਹੋ ਗਿਆ?
ਉਹ ਜੋ
ਉਹ ਚੱਲ ਚੱਲੀਏ, ਮੈਂ ਕਹਿੰਦਾ ਤੂੰ ਬਣ ਗਈ ਬਸ, ਬਣ ਗਿਆ ਮੂਡ ਬਸ।
ਮਾਸੀ ਦਾ ਮੂਡ ਬਣਦਾ, ਬਣਾਓ ਅੱਜ।
ਚੱਕ ਕੱਪੜੇ ਚੱਕੋ ਇਹਦੇ ਬਸ ਕਰਕੇ ਮੈਂ।
ਮੈਂ ਨਹੀਂ ਨਹੀਂ, ਬਸ ਬਸ ਹੁਣ ਨੇਤਰ ਨੂੰ ਪਤਾ ਹੀ ਆ,
ਨਹੀਂ ਮੂੰਹ ਮੈਂ ਤੁਰਨੇ
ਹੂੰ
ਤੁਰਨੇ
ਨੇਤਰ ਨੂੰ ਪਤਾ ਹੀ ਆ।
ਨਹੀਂ, ਤੈਨੂੰ ਪਤਾ ਹੀ ਹੈ ਬਸ।
ਤੁਰਨੇ ਕਰਕੇ ਬਸ।
ਦੇਖੇ ਭੇਜ ਦੇਣਾ ਅੱਜ ਵੀ।
ਤੁਰਨੇ ਕਰਕੇ ਕਿਆ ਤੁਰਨਾ, ਗੱਡੀ ਵਿੱਚ ਜਾਣਾ ਆਪਾਂ ਨੇ। ਇਹ ਉਹਨਾਂ ਦੇ ਘਰ ਤੱਕ ਵੀ ਗੱਡੀ ਚਲੇ ਜਾਂਦੀ ਆਪਾਂ ਨੇ ਵੈਸੇ ਜਿੱਥੇ ਜਾਣਾ।
ਅੱਛਾ।
ਚੱਲ ਤੂੰ ਪਾ ਲੈ ਕੱਪੜੇ ਜੇ ਆਪਣੇ, ਚੱਕ ਲੈ ਫਟਾਫਟ। ਹਾਂ ਪੁੱਤ, ਕਿ ਬੁੱਗੇ ਨੂੰ ਪੁੱਛਣਾ?
ਆ ਤਿੰਨ
ਹੈਂ, ਪੁੱਛਣਾ ਨਹੀਂ ਕਿਸੇ ਨੇ ਵੀ, ਲੋੜ ਹੀ ਨਹੀਂ ਪੁੱਛਣ ਦੀ। ਹਾਲ ਤਾਂ ਤੂੰ ਮਾਲਕਣ ਐ ਘਰ ਦੀ। ਕਿਆ ਕਹਿੰਦੀ ਤੂੰ? ਬੋਲਦੀ ਨਹੀਂ, ਟੇਢੀ ਟੇਢੀ ਜਿਹੀ ਜਾਈ ਜਾਂਦੀ ਐ। ਖੜ ਉਹ ਖੜ ਜਾ, ਮਾਸੀ ਨੂੰ ਪੁੱਛ ਤਾਂ ਲਵਾਂ ਮਾੜਾ ਜਿਹਾ। ਅੱਛਾ ਹੁਣ ਇੱਧਰ ਨੂੰ ਚੱਲ ਪਈ ਇਹ। ਖੜ ਜਾ ਪੁੱਤ। ਆਏ ਆਏ, ਤੈਨੂੰ ਚੁਟਕੀ ਮਾਰਨੀ ਆ ਗਈ। ਅੱਛਾ ਫਿਰ ਫਿਰ
ਇਹ ਮੇਰੇ ਚੱਲਦੀ ਤੇ ਤੇ
ਹੈਂ ਚੱਲਦੀ ਹੈ ਫਿਰ। ਬਾ ਕੱਪੜੇ ਤੂੰ ਕੱਢੀ ਬੈਠੀ ਆ। ਠੀਕ ਆ, ਇਹ ਦੇਖ ਹੈਗੀ ਆ ਵੀ ਸੁਖਵੀਰ। ਹੈਂ,
ਕਾਸੇ।
ਉਹ ਹੈਗੇ ਕੱਪੜੇ। ਇਹ ਸੁਖਵੀਰ, ਇਹ ਸੁਖਵੀਰ ਆ ਗਿਆ। ਮੈਂ ਕੈਮਰਾ ਲੈ ਕੇ ਇੱਧਰ ਨੂੰ, ਕੈਮਰਾ ਲੈ ਕੇ ਆ ਗਿਆ।
ਇਹ ਵਿਚਾਰੀ ਹਿੰਦੀ।
ਹਿੰਦੀ ਨਹੀਂ, ਠੰਡ ਜੀ ਲੱਗੀ ਹੁੰਦੀ ਹੈ ਮੁੰਡੇ।
ਭਾਬੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਉਹ ਖੜ ਜਾ ਮੇਰੇ ਪੁੱਤ, ਦੰਦਾ ਮੈਂ ਦੰਦਾ। ਸਤਿ ਸ਼੍ਰੀ ਅਕਾਲ ਭਾਬੀ, ਹੋ ਠੀਕ ਠਾਕ ਹੈ?
ਸਤਿ ਸ੍ਰੀ ਅਕਾਲ। ਠੀਕ ਠਾਕ, ਤੁਸੀਂ ਸੁਣਾਓ?
ਐਨ ਵਧੀਆ, ਓਕੇ ਦੀ ਰਿਪੋਰਟ ਹੈ। ਅੱਛਾ ਕਰਦੀ ਭਰਜਾਈ ਸਾਡੀ ਹੈ। ਦਿਨ ਦੇ ਹਾੜੇ ਦੁਪਹਿਰ ਨੂੰ ਸੁੱਤੀ ਪਈ ਆ ਆਰਾਮ ਗਲਾ, ਘੋੜੇ ਵੇਚ ਕੇ ਆਪਣੇ ਖਤਮ ਕਹਾਣੀ ਖਤਮ।
ਹਾਂ, ਅੱਛਾ ਕਰਦੀ ਹੈ। ਹਾਂ ਹਾਂ, ਘੋੜੇ ਵੇਚ ਕੇ ਪਈ ਦੱਸ ਪਹਿਲਾਂ।
ਹੈਂ, ਕੰਮ ਕੁਮ ਨਿਬੇੜ ਗਏ।
ਇਹ ਨੀਂਦਾਂ ਆਉਂਦੀਆਂ, ਟੈਨਸ਼ਨ ਹੀ ਟੈਨਸ਼ਨ ਆ।
ਅੱਛਾ ਚਲੋ, ਟੈਨਸ਼ਨਾਂ ਤਾਂ ਲਾਈਫ ਦੇ ਵਿੱਚ ਚਾਹੀਦੀਆਂ ਹੁੰਦੀਆਂ, ਬਗੈਰ ਟੈਨਸ਼ਨ ਤੇ ਥੋੜ੍ਹਾ ਕੁਛ ਬਣਦਾ ਹੁੰਦਾ। ਮਾਸੀ ਨੇ ਜਾਣਾ ਭਾਈ, ਮਾਸੀ ਦੇ ਕੱਪੜੇ ਕੱਢੇ ਵੇ ਆ।
ਹਾਂ ਹਾਂ, ਉਹ ਰਾਜਵਿੰਦਰ ਵੀ ਮੈਨੂੰ ਦੱਸਦੀ ਸੀ, ਕਹਿੰਦੀ, ਮੈਂ ਕਿਹਾ ਮੰਮੀ ਜਾਇਓ ਤੁਸੀਂ ਮਾਰਿਓ।
ਫੇਰ ਠੀਕ ਹੈ, ਫੇਰ ਠੀਕ ਹੈ, ਫੇਰ ਠੀਕ ਹੈ, ਫੇਰ ਠੀਕ ਹੈ। ਉਹ ਬੱਲੇ, ਉਹ ਆ ਕਿਆ ਕਿਆ ਚੀਜ਼ਾਂ। ਉਹ ਅੱਖਾਂ ਬੰਦ ਕਰ ਲੈ।
ਇਹ ਧਨੀਆ
ਮੈਂ ਲੈ ਕਰ ਲਈਆਂ ਅੱਖਾਂ ਬੰਦ। ਚੱਲ ਲੈ ਵੀ ਅੱਖਾਂ ਬੰਦ ਹੈ ਮੇਰੀਆਂ। ਲੈ ਹਾਏ ਓ ਮੇਰੇ ਰੱਬਾ, ਬਾਚ।
ਹੋਰ ਤੇ ਹਾਂ ਵਧੀਆ ਸੂਟ।
ਉਹ ਬੱਲੇ ਬੱਲੇ ਬੱਲੇ, ਪਾਰਟੀ ਕੌਣ ਕਰੂਗਾ?
ਹਾਏ, ਮੇਰੇ ਲਾ ਦੇ ਤੂੰ, ਮੇਰੇ ਲਾ ਦੇ,
ਮੈਂ
ਪਾਰਟੀ, ਉਹ ਪਾਰਟੀ ਕੌਣ ਕਰੂਗਾ ਪਾਰਟੀ?
ਲਾ ਦੇ ਲਾ ਦੇ।
ਵੀਰ ਦੇ ਨਾਲ ਹੈ।
ਅੱਛਾ ਕਰਨਵੀਰ ਨੂੰ ਲੈ ਕੇ ਆਉਂਗਾ ਫਿਰ ਮੈਂ।
ਕੰਨ ਦੀ ਟੌਂਟ ਕਰ
ਉਹ ਬੱਲੇ ਬੱਲੇ ਬੱਲੇ, ਪਾਰਟੀ ਵੀ ਪਾਰਟੀ ਫਿਰ ਹੁਣ।
ਬਾਤ ਕੱਪੜੇ ਦਾ ਉੱਤੇ ਤਾਂ।
ਏ ਮੇਰੇ ਰੱਬਾ, ਕਿੰਨੀ ਸੋਹਣੀ ਬਾਚ।
ਹਾਂ ਐਮੀ।
ਹਾਈ ਲਓ ਜੀ, ਮੇਰੇ ਭਤੀਜਾ ਭਤੀਜੀ ਕਹਿੰਦੇ ਵੀ ਸਾਡੇ ਨਾਲ ਤੁਸੀਂ ਅ, ਮਤਲਬ ਐਥਲੀਟ ਐਥਲੀਟ ਮਤਲਬ ਦੌੜਨਾ ਹੈ, ਜਿਹੜਾ ਫਸਟ ਆਊਗਾ ਮੇਰੇ ਤੇ ਪੰਜਾਹ ਰੁਪਏ ਲੈ ਕੇ, ਕਹਿੰਦੇ ਉਹਨੂੰ ਉਹੀ ਇਨਾਮ ਚ ਦਿੱਤੇ ਜਾਣਗੇ। ਸੋ ਅਸੀਂ ਤਿਆਰੀ ਲੱਗੇ ਜੀ ਖਿੱਚਣ ਪੂਰੇ ਦੇ ਪੂਰੇ, ਬੈਠਣ ਲੱਗੇ ਬੰਦੂ ਦੇ। ਹੁਣ ਮੇਰੀ ਗੱਲ ਸੁਣ ਲਓ, ਉਹ ਮੇਰੀ ਗੱਲ ਸੁਣ, ਬੰਦੂ ਦੇ ਇੱਧਰ ਗੱਲ ਸੁਣੋ ਮੇਰੀ। ਉੱਥੇ ਮੇਰੀ ਗੱਡੀ ਖੜੀ ਹੈ ਨਾ, ਹੈਨਾ?
ਹੱਥ ਲਾ ਕੇ ਆਣਾ ਇੱਥੇ।
ਉਹਨੂੰ ਹੱਥ ਲਾ ਕੇ ਮੁੜ ਕੇ ਇਹਨੂੰ ਹੱਥ ਲਾਊਗਾ, ਜਿਹੜਾ ਪਹਿਲਾਂ ਕੇ ਲਾਊਗਾ, ਠੀਕ ਹੈ ਨਾ, ਉਹ ਉਹ ਵਿਨਰ ਹੋਊਗਾ।
ਸਾਰੇ ਪੈਸੇ ਮਿਲੂਗੇ।
ਉਹਨੂੰ ਉਹਨੂੰ ਇੰਨੇ ਸਾਰੇ ਪੈਸੇ ਮਿਲਣਗੇ, ਠੀਕ ਹੈ ਨਾ? ਚਲੋ ਵੀ ਸ਼ੁਰੂ ਕਰਦੇ ਆਪਾਂ ਹੁਣ। ਵਨ ਟੂ, ਲੈ ਇਹ ਥੋੜਾ ਗੱਲਾਂ ਲੈ। ਚਲੋ ਵਨ ਟੂ, ਇਹ ਲੈ ਲੈ, ਇਹ ਤਾਂ ਰੋਂਡੀ ਹੈ ਰੋਂਡੀ, ਇਹ ਨਹੀਂ ਗੱਲ ਹੋਈ। ਚਲੋ ਕੌ- ਕੌਣ ਕਰੂਗਾ ਵਨ ਟੂ ਥ੍ਰੀ? ਤੁਸੀਂ ਅੱਡ ਜੋ ਕਰੋ, ਕਿਹੜਾ ਕਰਦਾ? ਤੂੰ ਕਰੂਗਾ? ਚੱਲ ਤੂੰ ਕਰ ਦੇ ਫਿਰ, ਚੱਲ।
One two three.
Okay.
ਤਾਂ ਤਾਂ ਮੈਨੂੰ ਵੀ ਹਰਾਤਾ,
ਇੱਕ ਬੰਦਾ ਰੋਣ ਲੱਗ ਗਿਆ।
ਤਾਂ ਤਾਂ ਮੈਨੂੰ ਤਾਂ ਤਾਂ ਮੈਨੂੰ ਵੀ ਹਰਾਤਾ। ਆਏ ਰੱਬਾ,
ਇਹ ਪਹਿਲਾਂ ਭੱਜਦਾ ਨਹੀਂ।
ਇਹ ਪਹਿਲਾਂ ਭੱਜਦਾ ਨਾ ਇਹ, ਤੂੰ ਪਹਿਲਾਂ ਭੱਜਦਾ, ਤੂੰ ਰੋਟੀ ਪੜਦਾ।
ਨਿਆਣੇ ਤੇ ਲਾ ਭਾਈ,
ਹਾਏ ਮੇਰਾ ਸਾਹ ਸਾਹ ਨਹੀਂ ਚੜਦਾ ਹੈਗਾ।
ਇਹ ਨਾ
ਹਾਏ ਰੱਬਾ, ਮੇਰਾ ਸਾਹ ਸਾਹ ਨਹੀਂ ਚੜਦਾ।
ਨਿਆਣੇ ਤੇ ਲਾਓ ਸਾਰੇ।
ਹਾਏ ਨੇੜੇ ਚਲੋ ਬਈ, ਚਲੋ ਹਲੋ ਵੀ ਸ਼ੁਰੂ ਕਰੋ।
ਮੈਂ ਗਿਣੂਗੀ ਇੱਕ ਦੋ ਤਿੰਨ।
ਹੂੰ ਆ ਜੱਦੀ ਉਹ ਮਰ ਗਿਆ। ਹਾਏ ਦੇਖਦੇ ਵੀ ਕਿਹੜਾ ਫਾਸਟ ਆਉਂਦਾ ਹੁਣ, ਜਹਾਂ ਜਾ ਕੇ ਉੱਥੇ ਨਾ ਲੜ ਪਵੇ ਕਿਤੇ। ਓ ਹੋ ਹੋ ਹੋ, ਇਹ ਸੱਚੀਆਂ ਸੱਚੀਆਂ ਸਾਹ ਚੜਦਾ। ਹੋ ਵਾਹਿਗੁਰੂ। ਹਾਂ ਕਿਹੜਾ ਗਿਆ? ਇੱਕ ਗਿਰ ਗਿਆ, ਹੁਣ ਦੂਆ ਰੋਣ ਲੱਗ ਗਿਆ। ਇਹ ਥੋੜੋ ਵੀ ਇਹਨਾਂ ਦਾ ਰੋਣਾ ਨਹੀਂ ਮੁੱਕਣਾ ਹੈਗਾ ਭਾਬੀ। ਉਹ ਲੱਗ ਗਿਆ ਰੋਣ ਦੂਆ। ਜਿੱਤ ਗਈ। ਹਾਏ ਰੱਬਾ, ਜਾ ਹੁਣ ਵੀਰ ਨੂੰ ਲੈ ਕੇ ਆ। ਉਹ ਆ ਜਾ ਯਾਰ, ਆ ਜਾ ਆ ਜਾ ਆ ਜਾ। ਹਾਏ ਰੱਬਾ ਓਏ, ਦੇਖ ਲਿਆ ਮੱਥਾ ਫਿਰ।
ਹਾਂ।
ਬਟੂਆ ਤਾਂ ਐ ਚੱਕ ਲਿਆ ਜਿੱਕਣਾ ਇੱਕ ਕਰੋੜ ਰੁਪਈਆ ਪਾਇਆ ਹੁੰਦਾ ਵਿੱਚ।
ਨਹੀਂ ਯਾਰ,
ਐਸ ਵਾਰ ਦਾ ਖਰਚਾ ਮਾਸੀ ਦਾ ਸਾਰਾ ਹੀ
ਠੀਕ ਆ।
ਮੈਂ ਤਾਂ ਚਾਬੀ
ਦੇ ਦੂੰਗੀ ਪੁੱਤ, ਕਿ ਤੁਹਾਡੇ ਵਾਸਤੇ ਹੀ ਆ ਸਾਰਾ ਕੁਝ। ਐਂ ਕਹਿ ਦੀ ਹੁਣ। ਆ ਜਾ ਆ ਜਾ ਆ ਜਾ ਆ ਜਾ।
ਹਾਂ, ਠੀਕ ਹੈ।
ਨਿਆਣਿਆਂ ਕੋਲ ਵਾਚਸ।
ਆ ਤੈਨੂੰ ਨਹੀਂ ਲੱਗਦੀ ਤੇਰੀ ਚਾਬੀ ਵੀ ਗੱਡੀ ਦੀ।
ਹਾਂ ਰੋਂਡੀ ਚਾਬੀ ਖੋਲੀ ਇਹਨਾਂ ਦਾ ਮੇਰੀ ਬਈ। ਬਈ ਤੇਰੀ ਕੁੜੀਆਂ ਨੇ ਭਾਬੀ ਚਾਬੀ ਖੋਲੀ ਬਈ, ਰੋਂਡੀ ਹੋ ਗਈ ਇਹ ਤਾਂ। ਮਿਲੋ ਜੀ, ਇੱਧਰ ਬੁੱਗਾ ਵੀ ਆ ਗਿਆ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਠਾਕ ਹੈ?
ਵਧੀਆ ਜੀ ਵਧੀਆ।
ਕੰਮ ਕਾਰ ਕਿਵੇਂ ਚੱਲੀ ਜਾਂਦਾ?
ਬਸ ਮੰਦਾ ਹੀ ਚੱਲਦਾ।
ਹਲ ਮੰਦਾ ਹੈ ਨਾ ਹੁਣ, ਜੇ ਬਰਸਾਤ ਆ ਗਈ ਦੋ ਦਿਨ ਹੋਰ ਥੋੜ੍ਹਾ ਜਿਹਾ ਹੋਰ।
ਹੋਰ ਫਿਰ ਜਮੀ ਮੰਦਾ ਹੋ ਜਾਣਾ।
ਮੈਂ ਤਾਂ ਚਾਚੂ ਮੰਮੀ ਆ, ਮੈਂ ਤਾਂ ਸਸਰੀ ਗੱਲ ਬੁਲਾਤੀ, ਉਹਨੇ ਵੀ ਮੰਮੀ ਨੇ ਪੁੱਛ ਲਿਆ, ਉਹਨੇ ਤਾਂ ਬੁਲਾਈ ਨਹੀਂ।
ਹਾਂ ਉਹ ਤਾਂ ਉਹਨੇ ਸਤਿ ਸ਼੍ਰੀ ਅਕਾਲ ਕਦੇ ਨਹੀਂ ਬੁਲਾਈ ਵੀ ਤੁਸੀਂ ਬੁਲਾਓ ਬਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬੁਲਾਤੀ ਜੀ।
ਆ ਲਓ ਜੀ ਬੁਲਾਤੀ, ਬਸ ਫੇਰ ਬੁਲਾਤੀ ਲੈ ਪੁੱਤ ਬੁਲਾਤੀ।
ਮੈਂ ਸਟੈਂਡ ਤੇ
ਹਾਂ ਚੱਲੀਏ ਮਾਤਾ ਫਿਰ, ਹੋਰ ਕਿਆ, ਚੱਲ ਚੱਲੀਏ ਆ ਜਾ।
ਆ ਬੁੱਢੇ ਇੱਕ ਹੋਰ ਮਾਰਨ ਦੋ ਮਾਰੀ।
ਹਾਂ ਉਹ ਤੇਰੀ ਇਹ ਤਾਂ ਕੁਝ ਹੋਰੇ ਕਰਦਾ, ਇਹ ਤਾਂ ਨਵੀਆਂ ਨਵੀਆਂ ਆਈਟਮਾਂ ਸਿੱਖ ਗਿਆ।
ਆ ਬੁੱਢੇ
ਉਹ ਵਾੜੀ, ਉਹ ਸੰਤਰੇ ਦੀ ਵਾੜੀ। ਹਾਂ ਇਹ ਇਹ ਬਾਜੀ ਉਹ ਤੇਰੀ, ਉਹ ਬਾਜੀ ਕਹਿੰਦਾ ਕਾਤੇ। ਅੱਛਾ ਮੈਚਿੰਗ, ਮੈਚਿੰਗ ਕੱਪੜਿਆਂ ਦਾ ਮੈਚਿੰਗ, ਕੱਪੜਿਆਂ ਦਾ ਮੈਚਿੰਗ।
ਦੇਖ ਫੇਰ ਕਿਆ ਕਰਦਾ ਵੀ ਦੇ ਸੰਤਰੇ ਬੜੀ
ਅੱਛਾ ਚੱਲ ਮੇਰਾ ਆੜੀ ਹੈ ਤਾਂ ਬਾਈ। ਇਹ ਬਾਈ ਬਹੁਤ ਤਕੜਾ, ਬਹੁਤ ਬਹੁਤ ਤਕੜਾ ਹੀਰੋ ਆ। ਹੀਰੋ ਕਰਦੇ ਹੁੰਦੇ ਇੱਕਣਾ ਵੀ ਜਿਹੜੇ ਫਿਲਮਾਂ ਵਿੱਚ ਹੀਰੋ ਆਉਂਦਾ ਇੱਕਣਾ ਬਾਜੀਆਂ ਪਾਉਂਦੇ ਹੁੰਦੇ ਆ ਉਹ।
ਪਾਪਾ ਏ
ਹਾਂ ਬਰੂਸਲੀ ਦੇਖਿਆ ਕਦੇ? ਬਰੂਸਲੀ ਐਂ ਕਰਦਾ ਹੁੰਦਾ ਉਹ, ਸੁਣਿਆ ਤਾਂ ਬਰੂਸਲੀ?
ਆਹੋ ਹੋਰ।
ਚਲ ਚਲ ਮਾਸੀ ਚੱਲੀ ਫਿਰ, ਚਲੋ ਬਈ ਹੋ ਜਾਓ ਅੱਗੇ ਨੂੰ। ਬਾਏ ਬਾਏ ਜੀ। ਭਾਈ ਤੁਹਾਡੀ ਸਾਸੂ ਮਾਂ ਨੂੰ ਲੈ ਕੇ ਚੱਲਿਆ ਜੀ ਮੈਂ। ਹਾਂ ਤੇ ਮੈਂ ਜਿੱਕਣਾ ਉਹਦੇ ਨਾਲ ਤੇ ਜਿਹੀ ਜੀ ਲੈ ਕੇ ਚੱਲਿਆ ਉਹਦੇ ਨਾਲ ਤੇ ਵਧੀਆ ਮੁੜੂੰਗਾ ਤੁਹਾਨੂੰ।
ਦਵਾਈ ਦਵਾ ਲਈ ਇਹਨੂੰ, ਦਵਾਈ ਨਹੀਂ ਹੈਗੀ।
ਕੋਈ ਪਤਾ ਨਹੀਂ ਹਜੇ।
ਨਾ ਵਧੀਆ ਮੜੂੰਗਾ, ਵਿਸ਼ਵਾਸ ਕਰ ਲੈ ਕੇ ਚੱਲਿਆ।
ਓਏ ਨਾ ਢਿੱਡ ਚ ਗੁੜ ਗੁੜ ਗੁੜ,
ਚੱਲ ਚਲੋ ਚੱਲੀਏ ਫਿਰ, ਆਜੋ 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 ਆਜੋ।
ਢਿੱਡ ਗੁੜ ਗੁੜ।
ਚਲੋ ਗੱਡੀ ਉਧਰ ਖੜੀ ਹੈ ਪਰਲੇ ਪਾਸੇ।
ਚਾਬੀ ਕਿੱਦਾਂ ਲੈ ਕੇ ਜਾਓਗੇ?
ਚਲੋ ਠੀਕ ਹੈ, ਜਾਂਦੇ।
ਬੱਗੇ ਮੇਰੇ ਕੋਲ ਤਿੰਨ ਚਾਰ ਚਾਬੀਆਂ, ਘਬਰਾਉਂਦਾ ਕਾਤੇ ਤੂੰ? ਹਾਂ ਆ ਚੱਲ ਠੀਕ ਆ, ਓਕੇ। ਹਾਂ
ਮੈਂ ਨਹੀਂ ਅਰੇ ਚਾਬੀ ਆ, ਇੱਕੇ ਚਾਬੀ ਆ ਭਾਈ ਮੇਰੇ ਕੋਲ।
ਹੈ ਕਾਤੇ ਨਹੀਂ ਦੇਣੀ ਹੈ? ਇੱਕੋ ਜਿਹਾ ਮੇਰੇ ਕੋਲ ਹੈਗੀ, ਤੈਨੂੰ ਦਿਖਾਊਂਗਾ ਤੇ ਗੱਡੀ ਖੋਲ ਕੇ ਦਿਖਾਵਾਂ। ਆ ਜਾ
ਅੱਜ ਦਿਖਾ।
ਆ ਜਾ, ਲੈ ਹੁਣ ਦੇਖੀ ਤੇਰੇ ਸਾਹਮਣੇ।
ਕੋਲੀ ਤਾਂ ਹੈਗੀ ਨਹੀਂ, ਮੈਂ ਕੱਟ ਲਊ।
ਆਹ ਦੇਖ, ਆਹ ਦੇਖ, ਖੁੱਲ ਗਈ ਦੇਖ।
ਕਿੰਨੇ ਕਿੱਦਾਂ ਮੈਂ ਖੋਲ ਕੇ ਦਿਖਾ
ਹਾਂ ਓ ਓ ਓ ਓ, ਕੋਈ ਗੱਲ ਨਹੀਂ। ਇਹ ਗੱਲਾਂ ਇਹ ਦੌੜਨ ਲੱਗਿਆ ਤਾਂ ਇਹ ਇਹ ਕਹਿੰਦਾ ਮੈਂ ਦੌੜ ਲਾਉਣੀ ਆ ਬਈ,
ਲੋਕ ਲਾ ਲਈ।
ਕਿਤੇ ਨਹੀਂ ਟਿਕਦੀ ਹੈਗੀ ਇਹ। ਨਾਲ ਮਾਸੀ ਵੀ ਰਲਾ ਲਈ ਨੇ। ਹੈਂ ਬਰਗਰਾਂ ਨੂੰ ਪੈ ਗਏ ਤੁਸੀਂ ਨਾਲ, ਹੁਣ ਮੈਨੂੰ ਵੀ ਤਾਂ ਖਾਣਾ ਹੀ ਪੈਣਾ ਤਾਂ ਫਿਰ।
ਹਾਂ।
ਹੈਂ ਮੈਂ ਵੀ ਨਹੀਂ ਟਿਕਦਾ ਨਾ ਫਿਰ ਤਾਂ।
ਤੁਸੀਂ ਵੀ ਨੀ ਟਿਕਦੇ। ਤੇ ਦੇਖੇ ਉਰੇ ਆ ਕੇ ਤਾਂ ਵੈਸੇ ਹੀ ਦਿਲ ਕਰਦਾ, ਦੇਖੇ ਪਹਾੜ ਦੇ ਕਿੰਨੇ ਸੋਹਣੇ ਠੰਡੀ ਠੰਡੀ ਹਵਾ।
ਹੈਂ ਬਾਹਰ ਦੀ ਹਵਾ ਹੀ ਬਹੁਤ ਚੱਲਦੀ ਆ, ਹੁਣ ਕਿਆ ਕਰੀਏ। ਲੈ ਦੇਖ ਲਓ ਜੀ, ਬਾਹਰ ਹਨੇਰੀ ਲਿਆਉਂਦੀ ਪਈ ਆ ਪੂਰੀਆਂ ਚਾਰੇ ਪਾਸੇ। ਹੈਂ ਠੰਡ ਜੋਰੇ ਔਖਾ ਹੋ ਜਾਂਦਾ ਜੀ, ਭੈਣ ਜੀ ਸਾਡੇ ਕਹਿੰਦੇ ਵੀ ਠੰਡ ਜੋਰੇ ਔਖਾ ਹੋ ਜਾਂਦਾ, ਗਰਮੀਆਂ 'ਚ ਉਰੇ ਮਜ਼ੇ ਆ ਕਹਿੰਦੇ ਪੂਰੇ ਯਾਰ।
ਜਾਨ ਹਾਂ।
ਹੁਣ ਗਰਮੀਆਂ ਆ ਰਹੀਆਂ ਮੂਹਰੇ। ਹਾਂ ਮਾਤਾ ਕਿੱਦਾਂ ਫਿਰ ਏਸੀ ਵਾਲੀ ਸੁੱਚ ਉੱਥੇ ਕੱਟੇ ਆਉਣੀ, ਇੱਥੇ ਨੂੰ ਹੀ ਆ ਜਾਣਾ ਆਪਾਂ ਨੇ। ਖੁਸ਼ ਜਾਂਦੀ ਆ ਮਾਈ ਸਾਰੀ। ਚਲੋ ਜੀ ਅਸੀਂ ਖਾ ਲਈਏ, ਬਾਅਦ ਚ ਮਿਲਦੇ ਤੁਹਾਨੂੰ। ਸਤਿ ਸ਼੍ਰੀ ਅਕਾਲ, ਕਿਆ ਹਾਲ ਚਾਲ? ਐਨੀ ਠੰਡ ਕਾਹਦੇ ਕਰੀ ਵੀ ਤੁਸੀਂ ਉਰੇ? ਪੰਜਾਬ ਦੇ ਵਿੱਚ ਤਾਂ ਗਰਮੀ ਬੜੀ ਏ। ਕਿੱਧਰ ਗਈ ਹਾਲ? ਸਾਡੇ ਸਾਡੇ ਟੱਬਰ ਨਿਕਲਿਆ ਨਹੀਂ ਗੱਡੀ 'ਚ ਤੇ। ਮਾਸੀ ਕਿਆ ਲਿਆਉਣਾ ਪੈਣਾ ਮੈਨੂੰ ਆਇਆ ਦੱਸ ਫਿਰ ਹੁਣ?
ਬਸ।
ਬੱਸ ਲਿਆਉਣੀ ਪੈਣੀ ਆ?
ਨਾ।
ਹਾਂ
ਬਿਮਾਰ ਆ ਮੈਂ।
ਆ ਲੈ ਫਿਰ ਸਿੱਧਾ ਰਜਾਈ ਦੇ ਵਿੱਚ ਲੱਗਦਾ ਮੈਨੂੰ ਫਿਰ।
ਹਾਂ।
ਲਓ ਵੀ ਮਾਮੀ ਵੀ ਆ ਗਈ ਉੱਧਰ ਤੇ ਆਵਾਜ਼ਾਂ ਸੁਣ ਕੇ ਵੀ ਮੇਰਾ ਭਾਣਜਾ ਆ ਗਿਆ।
ਅਸੀਂ ਆਉਂ
ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ, ਠੀਕ ਠਾਕ?
ਮੈਂ।
ਸਤਿ ਸ੍ਰੀ ਅਕਾਲ ਜੀ ਸਾਰੇ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆ ਬੰਦਾ ਦਾਤ ਨਹੀਂ ਹੋਣਾ।
ਇੱਕ ਮਿੰਟ, ਮੈਂ ਹੁਣ ਸਾਡੇ ਡਾਕਟਰ ਸਾਹਿਬ ਜਿਉਂਦਾ ਰਹਿ, ਡਾਕਟਰ ਸਾਹਿਬ ਆਏ, ਮੈਂ ਜਰਾ ਉਹਨਾਂ ਨੂੰ ਥੋੜਾ ਜਿਹਾ ਸਮਾਨ ਦੇ
ਮਾਮੀ ਪੈਰੀ ਪੈਣਾ। ਕੋਈ ਗੱਲ ਨੀ, ਕੋਈ ਗੱਲ ਨੀ, ਜ਼ਰੂਰ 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 ਜ਼ਰੂਰ। ਚਲੋ ਵੀ ਆਪਾਂ ਚਲੋ ਆਪਾਂ ਉੱਧਰ ਚੱਲੀਏ, ਠੰਡ ਤੇ ਕਾਹਨੂੰ ਬਚੀਏ ਆਪਾਂ ਚੱਲ ਕੇ। ਹਾਂ ਚਲੋ ਡਾਕਟਰ ਸਾਹਿਬ ਨੂੰ ਦਿਖਾਓ ਜਿਹੜਾ ਕੋਈ ਚਾਹੀਦਾ ਇਹਨਾਂ ਨੂੰ। ਚੱਲ ਚੱਲ ਚੱਲ, ਲੰਬੀ ਡਿੰਗ ਹੋ ਜਾ, ਲੰਬੀ ਡਿੰਗ। ਸ਼ੋਲੰਗ ਬਚੇ ਪਏ ਆ ਉੱਥੇ, ਅਚਾਰ ਇੱਥੇ ਦੀ ਬਣਾ ਕੇ ਲੈ ਕੇ ਜਾਣਾ। ਸੁਖਬੀਰ ਆਪਣੇ ਜੋਗਾ ਹੈਗਾ ਕੰਮ ਇਹ, ਇੱਥੇ ਦੀ ਬਣਾ ਲੈ ਜਾਣਾ ਹੁਣ, ਜਿਹੜਾ ਨਹੀਂ ਪੈਣ ਦੇਣਾ ਅਸੀਂ। ਹਾਂ ਚੱਲ ਚੁੱਲ੍ਹੇ ਕੋਲ ਨੂੰ ਚੱਲ ਬਸ ਉਧਰ ਨੂੰ। ਬੋਲੋ ਵਾਹਿਗੁਰੂ। ਆ ਮਾਮੇ ਨੇ ਕਿਆ ਕਰਿਆ, ਤੇਲ ਤੂਲ ਲਾ ਕੇ ਟੈਟੜਾ।
ਮੈਂ ਲਾਇਆ
ਅੱਛਾ
ਫਟਣ ਲੱਗ ਗਿਆ ਤਾਂ ਇਹ।
ਅੱਛਾ ਆਵਾ ਫਿਰ ਠੀਕ ਕਰਿਆ, ਵਧੀਆ ਕਰਿਆ ਤੈਂ, ਇਹ ਤਾਂ ਲੋਟ ਹੋ ਗਿਆ ਕੰਮ ਫਿਰ।
ਲੈ ਲੈ ਸਾਬਣ।
ਅੱਛਾ ਛੇਲੂ ਸ਼ੁਰੂ ਬਿਮਾਰ ਆ ਕੋਈ ਤੁਹਾਡਾ?
ਨਹੀਂ ਨਹੀਂ, ਗਾਂ ਦੇ ਟੀਕਾ ਲਾਣਾ ਹੈ।
ਉਹ ਤੇਰਾ ਭਲਾ ਜਾ, ਆਹ ਕਿਆ ਸਿਸਟਮ ਉੱਪਰ ਹੈਂ?
ਤੁਸੀਂ ਸਾਗ ਆ ਕੇ ਮੱਖੀਆਂ ਬਣਾ ਦਿਆ।
ਉਹ ਤੇਰਾ ਭਲਾ ਹੋ ਜੇ।
ਇਹ ਮੋਰ ਮੋਰ ਸਾਗ ਖਾਂਦੇ ਆ ਭਾਈ।
ਅੱਛਾ, ਸਾਗ ਤੇ ਬਚਾਉਣ ਵਾਸਤੇ ਆ। ਅਰੇ ਓਹੋ, ਖੜ ਜਾਓ, ਤੁਹਾਨੂੰ ਦਿਖਾਈਏ ਜੀ ਜੁਗਾੜ, ਇੱਕ ਨਵਾਂ ਪ੍ਰੋਜੈਕਟ ਦਿਖਾਈਏ ਤੁਹਾਨੂੰ। ਹਾਂ, ਇਹ ਲੈ, ਹਾ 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 ਹਾ, ਨਵੀਂ ਗੱਲਬਾਤ ਆ ਵੀ ਬੰਦਾ ਡਰਦੀ ਕੋਈ ਚੀਜ਼ ਆਵੇ ਨਾ ਕੋਈ, ਨਟ ਜਾ ਪਾ ਕੇ ਹਵਾ ਦੇ ਨਾਲ।
ਸਾਗ ਦਾ ਦੇਖਦੇ ਪਤਾ ਨੀ ਕਿਆ ਏ।
ਵਾਹ ਜੀ ਵਾਹ, ਉਹ ਮਾਮੀ ਮਾਮੇ ਨੇ ਪੂਰਾ ਜੁਗਾੜ ਲਾਇਆ ਵਾ।
ਮੋਰ ਹੀ ਤਾਂ ਠੰਡ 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 ਹੋਈ ਜਾਂਦੀ, ਫਿਰ ਮੋਰ ਡਰਦੇ ਨੇ।
ਹਾਂ, ਮੈਂ ਕਹੀ ਜਾਂਦਾ ਟਣ ਟਣ ਹੋਈ ਜਾਂਦੀ ਵੀ ਪਤਾ ਨਹੀਂ ਬੱਕਰੀਆਂ ਬੁੱਕਰੀਆਂ ਚੁੱਕਦੀਆਂ ਇੱਧਰ, ਗਲ 'ਚ ਪਾਇਆ ਵਾ ਕੁਛ।
ਨਾ ਨਹੀਂ, ਬੱਕਰੀਆਂ ਦੇ ਨੀ ਗੱਲ ਚ ਪਾਇਆ। ਇਹ ਮੋਰਾਂ ਨੇ ਥੋੜਾ ਜਿਹਾ ਸਾਗ ਖਾਣੇ ਨੂੰ ਬੜਾ ਬੀਜਿਆ ਤਾਂ ਮੈਂ ਕਿਹਾ ਚੱਲ ਕਦੇ ਹੋ ਜਾਂਦਾ ਆਪਣੇ।
ਹਾਂ,
ਮੋਰਾਂ ਨੇ ਇਹਦਾ ਨਾਸ ਵੱਢਤਾ, ਦੇਖਿਆ ਨੀ ਛਟੇ ਹੀ ਖੜੇ ਆ।
ਇਹ ਤਾਂ ਗੱਲ ਹੈਗੀ ਹੈ।
ਹਾਂ,
ਲਓ ਜੀ, ਚੁੱਲ੍ਹੇ ਕੋਲ ਬੈਠਣ ਨੂੰ ਕਰਦਾ ਚਿੱਤ। ਹੁਣ ਗੱਲ ਹੈ ਜੀ ਇੱਦਾਂ, ਹੁਣ ਅਸੀਂ ਥੋੜ੍ਹੀ ਦੇਰ ਤੱਕ, ਮਾਮੀ ਤਾਂ ਇੱਧਰ ਜਿਹੜਾ ਸਮਾਨ ਦੇਣਾ ਦੇ ਜਾ ਕੇ ਉਹਨੂੰ ਚਾਹੀਦਾ ਉਹਨੂੰ ਉਹਨੂੰ ਵਿਚਾਰੇ ਨੂੰ।
ਦੇ ਤਾਂ ਬਸ ਕਾਕੂ ਲਵਾ ਦੇਣਾ ਟੀਕਾ ਤਾਂ।
ਚਲ ਵਾ ਠੀਕ ਹੈ ਫਿਰ, ਓਕੇ ਦੀ ਰਿਪੋਰਟ ਆ।
ਆਇਓ ਫਿਰ ਅੰਦਰ।
ਮਾਮਾ ਕਿੱਧਰ ਗਿਆ?
ਮਾਮਾ ਤਾਂ ਤੇਰਾ ਪੱਥਰਾਂ ਦੇ ਡਿੱਪਰ ਭਰ ਕੇ ਗਿਆ, ਪੱਥਰ ਢੋਣ ਲਾਇਆ ਉਹਨੇ ਖਾਣ ਵਾਲੇ ਨੇ ਵੀ ਤੂੰ ਹੀ ਢੋ ਦੇ ਪੰਜ ਸੱਤ ਗੇੜੇ।
ਕਿਹਨੇ? ਅੱਛਾ,
ਕਸੌਲੀ ਗਿਆ ਉਧਰ ਜਗਜੀਤ ਨਗਰ, ਸਵੇਰੇ ਲੈ ਕੇ ਗਿਆ ਗੇੜਾ, ਛੱਡਿਆ, ਹੁਣ ਮੁੜੂਗਾ ਬੱਸ ਦੇ ਟਾਈਮ ਤੱਕ ਸ਼ਾਮ ਨੂੰ।
ਫਿਰ ਕਦ ਮੁੜਨਾ ਉਹਨੇ? ਆਜੂ ਜਾਣੀ ਅੱਜ ਕੋਈ ਮੈਨੂੰ ਇਕੱਲੇ ਨੂੰ ਨਾ ਵਿਆਹ ਦੇਖਣ ਲਾ ਦੀ ਉੱਥੇ ਆ।
ਹਾਂ ਹਾਂ, ਪਹੁੰਚ ਜਾਣਾ ਨੇ। ਨਾ, ਨਹੀਂ ਨਹੀਂ,
ਆਪ ਤਾਂ ਘੁੰਮਿਆ ਹੀ ਵਿਆਹ ਦੇ ਵਿੱਚ, ਲੈ ਟੌਰ ਟੂਰ ਕੱਢੀ ਵੀ ਆ ਮਾਮੀ ਨੇ।
ਲੈ ਵਿਆਹ 'ਚ ਘੁੰਮ ਗਿਆ ਸੀ, ਫੋਮ ਦੇ ਬੂਟ,
ਲੈ ਹਾਂ, ਲੈ ਵਾਹ ਮਾਮੀ।
ਫੋਮ ਦੇ ਬੂਟ ਪਾਏ ਨੂੰ ਕਿਤੇ ਵਿਆਹ 'ਚ।
ਹੈਂ, ਇਹ ਤੂੰ ਕਰ ਸਕਦੀ ਕਾਲਾ ਟਿੱਕਾ ਲਾ ਮਾਮੀ ਨੇ ਮੜਾ ਜਾ ਕੇ, ਨਜ਼ਰ ਨਾ ਲਾਜੇ।
ਇਹਨੂੰ ਮਖੌਲ ਤੇ ਲਾਵਾ ਕੰਮ ਨਹੀਂ ਹੁੰਦਾ।
ਮਾਸੀ ਨੇ ਵੀ ਦੇਖ ਲਓ,
ਮਾਸੀ ਜਦ ਬੈਠ ਗਈ ਉੱਧਰ ਅੰਦਰ।
ਮਾਸੀ ਸੁੰਗੜੀ ਹੋਈ ਆ।
ਹਾਂ, ਮਾਸੀ ਨਹੀਂ, ਆਹ ਗੱਡੀ 'ਚ ਤਾਂ ਨਹੀਂ ਲੱਗੀ ਜਮੀ ਠੰਡ?
ਬਾਹਰ ਆ ਕੇ ਨਾ ਲੱਗੀ ਆ ਨਾ।
ਕੰਬਲ ਦਵਾਂ, ਆਇਆ ਕੰਬਲ ਕਾ।
ਉਰੇ ਹਵਾ ਹੁਣ ਇਹ ਰੁਕ ਗਈ ਮਾਮੀ, ਅਸੀਂ ਆਏ ਹਵਾ ਨਹੀਂ ਰੁਕ ਗਈ।
ਹੋਰ ਹਵਾ ਨਹੀਂ
ਆ ਤਾਂ ਰੁਕ ਗਈ ਕਿ ਫੇਰ ਆ ਜਾਂਦੀ ਹੈ ਵਿੱਚ ਨੂੰ ਘੁੰਮ ਫਿਰ ਕੇ।
ਚੱਲੀ ਜਾਂਦੀ ਹਵਾ ਤਾਂ ਸਵੇਰ ਦੀ। ਆ ਮੇਰਾ ਕੰਬਲ ਲੈ। ਠੰਡ ਆ ਭਾਈ, ਉਰੇ ਤਾਂ ਅਸੀਂ ਕਰੀ ਵੀ ਆ ਠੰਡ ਬਈ, ਪੰਜਾਬੀਆਂ ਨੂੰ ਗਰਮੀ ਚ ਆਉਣੇ ਆ, ਠੰਡ ਕਰਦੀ ਆ ਸਵੇਰ ਦੇ ਬੱਦਲਵਾਈ।
ਲਓ ਆ ਲੈ। ਹਾਂ, ਅੱਛਾ, ਹੂੰ,
ਹੋਰ ਕੀ ਕਰਨਾ। ਬਹਿ ਜਾ ਸੁਖਵੀਰ, ਬਹਿ ਜਾ।
ਚਲ ਬਾਈ ਬੈਠੋ ਸੁਖਵੀਰ ਕੋਰੇ।
ਮੈਂ ਪਾਣੀ ਪੂਣੀ ਲੈ ਕੇ ਆਂਦੀ ਤੁਹਾਨੂੰ, ਬੈਠੋ।
ਠੀਕ ਹੈ, ਮੈਂ ਥੋੜਾ ਸਮਾਨ ਚੱਕ ਲਿਆਵਾਂ ਮਾੜਾ ਜਿਹਾ ਗੱਡੀ ਦੇ ਵਿੱਚ ਤੇ।
ਹਾਂ, ਚੱਕ ਲਿਆ ਤੂੰ ਸਮਾਨ।
ਚਲੋ ਜੀ ਠੀਕ ਹੈ ਜੀ, ਮਿਲਦੇ ਹਾਂ ਹੁਣ ਅਗਲੀ ਵੀਡੀਓ ਦੇ ਵਿੱਚ।
ਮਾਮੀ ਪਾਣੀ ਤਾਂ ਰਹਿਣ ਦੇ, ਤੂੰ ਚਾਹ ਹੀ ਲਿਆ ਦੇ।
ਚਾਹ, ਹਾਂ ਹਾਂ, ਬਸ ਹੁਣੀ ਚਾਹ ਲੈ ਕੇ ਆ ਗਈ, ਫਿਰ ਗੱਪ ਸ਼ੱਪ ਲਾਉਂਦੇ ਆ, ਬੈਠੋ ਤੁਸੀਂ।
ਗੱਪਾਂ ਛੱਪਾਂ ਅਗਲੀ ਵੀਡੀਓ 'ਚ ਮਾਰਾਂਗੇ ਅਸੀਂ ਹੁਣ। ਠੀਕ ਹੈ, ਓਕਾ।
ਮੈਂ ਚਾਹ ਲਿਆਈ ਬਣਾ ਕੇ। ਭਾਈ ਠੰਡ ਆ, ਕੀ ਕਰਨਾ, ਉਰੇ ਤਾਂ ਸਾਡੇ ਬਹੁਤ ਆ ਠੰਡ।